ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਮੇਰਾ ਨਾਮ Babbu Panesar ਹੈ ਤੇ ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਹੈਗੀ ਇਤਿਹਾਸ ਬਾਰੇ ਤੇ ਆਪਾਂ ਇਹ ਭਾਰਤ ਦੇ ਇਤਿਹਾਸ ਬਾਰੇ ਜ਼ਿਆਦਾ ਗੱਲ ਕਰਦੇ ਹੁੰਦੇ ਹਾਂ। ਇਤਿਹਾਸ ਹੈਗਾ ਸਾਡੇ ਦੇਸ਼ ਦੇ ਆਖਰੀ ਮੁਗ਼ਲ ਬਾਦਸ਼ਾਹ Bahadur Shah Zafar ਬਾਰੇ ਹੈ। ਉਹ ਬੜੇ ਮਾੜੇ ਹਾਲਾਤ ਸੀਗੇ ਉਹਦੇ ਆਖਰੀ ਸਮੇਂ। ਉਹਨੂੰ ਦੇਸ਼ ਨਿਕਾਲਾ ਵੀ ਦਿੱਤਾ ਸੀਗਾ, ਤੁਹਾਨੂੰ ਪਤਾ ਹੈ ਹੋਏਗਾ ਜਿਹਨੇ ਇਤਿਹਾਸ ਪੜ੍ਹਿਆ ਹੋਏਗਾ। ਉਹ ਉਰਦੂ ਫਾਰਸੀ ਦਾ ਬਹੁਤ ਵਧੀਆ ਸ਼ਾਇਰ ਵੀ ਸੀਗਾ। ਇੱਕ ਉਹਦਾ ਨਾ ਆਖਰੀ ਆਖਰੀ ਟਾਈਮ 'ਚ ਉਹਨੇ ਆਪਣਾ ਇੱਕ ਗਜ਼ਲ ਲਿਖੀ ਸੀ, ਉਹਦੇ ਮੈਂ ਤੁਹਾਨੂੰ ਦੋ ਕੁ ਲਾਈਨਾਂ ਹਜੇ ਸੁਣਾਵਾਂਗਾ, ਬਾਕੀ ਮੈਂ ਆਖਰ 'ਚ ਸੁਣਾਊਂਗਾ ਪੂਰੀ ਗਜ਼ਲ ਤੁਹਾਨੂੰ। ਉਹ ਸੀਗੀ, ਕਿਤਨਾ ਬਦਨਸੀਬ ਹੈ ਜ਼ਫਰ ਦਫਨ ਕੇ ਲੀਏ, ਦੋ ਗਜ਼ ਜ਼ਮੀਂ ਵੀ ਨਾ ਮਿਲੀ ਕੂਏ ਜਾਰ ਮੇਂ। ਇਸ ਨਾ ਗਜ਼ਲ ਦੇ ਵਿੱਚ ਉਹਨੇ ਆਪਣਾ ਸਾਰਾ ਦਰਦ ਬਿਆਨ ਕੀਤਾ ਆ ਵੀ ਮੈਨੂੰ ਕਿ ਇੱਕ ਬਾਦਸ਼ਾਹ, ਦੇਸ਼ ਦਾ ਬਾਦਸ਼ਾਹ ਹੋਣ ਦੇ ਬਾਵਜੂਦ ਵੀ ਦੇਸ਼ ਦੀ ਜਿੱਥੇ ਜਨਮ ਭੂਮੀ ਹੈ ਉਹਦੀ ਮਿੱਟੀ ਤੱਕ ਦਫਨ ਹੋਣ ਦੇ ਸਮੇਂ, ਮਤਲਬ ਮਰਨ ਸਮੇਂ ਉਹਨੂੰ ਨਸੀਬ ਨਹੀਂ ਹੋਈ। ਉਹਨੂੰ ਪਤਾ ਲੱਗ ਗਿਆ ਸੀ ਪਹਿਲਾਂ ਹੀ, ਇਹ ਪਹਿਲਾਂ ਹੀ ਲਿਖੀ ਸੀ ਵੀ ਮੈਨੂੰ ਮਿੱਟੀ ਨਸੀਬ ਨਹੀਂ ਹੋਣੀ, ਮੈਨੂੰ ਦੋ ਗਜ ਜ਼ਮੀਨ ਵੀ ਨਸੀਬ ਨਹੀਂ ਹੋਣੀ, ਕਿਉਂਕਿ ਉਹ ਦੇਸ਼ ਨਿਕਾਲਾ ਦੇ ਦਿੱਤਾ ਸੀ। ਉਹ ਜਿੱਥੇ ਮਰਿਆ ਨਾ ਉਹਦਾ ਦੇਸ਼ ਨਹੀਂ ਸੀਗਾ। ਹੁਣ ਗੱਲ ਕਰਦੇ ਹਾਂ ਵੀ ਬਾਦਸ਼ਾਹ ਕਦ ਬਣਿਆ। ਉਹ 1837 'ਚ ਬਾਦਸ਼ਾਹ ਬਣਿਆ ਸੀਗਾ। ਜਦ ਬਣਿਆ ਬਾਦਸ਼ਾਹ ਉਸ ਟਾਈਮ ਮੁਗਲ ਸਲਤਨਤ ਕਾਫੀ ਕਮਜ਼ੋਰ ਸੀਗੀ। ਜਿਹੜਾ 1857 ਦਾ ਗਦਰ ਹੋਇਆ, ਬਗਾਵਤ ਹੋਈ, ਉਹਦੇ ਵਿੱਚ ਉਹਦਾ ਕਾਫੀ ਯੋਗਦਾਨ ਸੀਗਾ। ਪਹਿਲਾਂ ਤਾਂ ਇਹ ਹਾਵੀ ਰਹੇ ਆ ਅੰਗਰੇਜ਼ਾਂ 'ਤੇ, ਸਾਰੇ ਭਾਰਤੀ ਹੋਰ ਰਿਆਸਤਾਂ ਨਾਲ ਰਲੀਆਂ ਸੀਗੀਆਂ ਨਾ, ਅਤੇ ਬਾਅਦ ਵਿੱਚ ਅੰਗਰੇਜ਼ ਇਹਨਾਂ 'ਤੇ ਭਾਰੂ ਪੈ ਗਏ। ਉਹਨੇ ਜਿਹੜੀ ਬਗਾਵਤ ਸੀ ਦਬਾਤੀ ਅਤੇ Bahadur Shah Zafar ਨੂੰ ਗ੍ਰਿਫਤਾਰ ਕਰ ਲਿਆ। ਇਹ ਹੁਮਾਯੂੰ ਦੇ ਮਕਬਰੇ ਦੇ ਵਿੱਚ ਲੁਕਿਆ ਹੋਇਆ ਸੀਗਾ। ਉੱਥੋਂ ਗ੍ਰਿਫਤਾਰ ਕਰਕੇ ਉਹਨੇ ਤਾਂ ਗ੍ਰਿਫਤਾਰ ਕੀਤਾ ਵੀ ਦੁਬਾਰਾ ਬਗਾਵਤ, ਕਿਉਂਕਿ ਅੰਗਰੇਜ਼ ਡਰ ਗਏ ਸੀਗੇ ਬਗਾਵਤ ਤੋਂ, ਕਾਫੀ ਨੁਕਸਾਨ ਹੋਇਆ ਸੀ ਅੰਗਰੇਜ਼ਾਂ ਦਾ ਇਸ 'ਚ, ਵੀ ਇਹਨਾਂ ਦਾ ਇਹ ਬਾਦਸ਼ਾਹ ਜਾਂ ਹੋਰ ਵੀ ਕਈ ਜਿੰਨੇ ਵੀ ਬੰਦੇ ਆ ਉਹਨਾਂ ਫੜ ਕੇ ਅੱਗੇ ਪਿੱਛੇ ਕਰਦੇ ਸੀਗੇ। ਇਹਨੂੰ ਫਿਰ ਦੇਸ਼ ਨਿਕਾਲਾ ਦਿੱਤਾ ਸੀਗਾ, ਜਿਹਨੂੰ ਜਲਾਵਤਨੀ ਵੀ ਕਹਿੰਦੇ ਆ। ਇਹਨੂੰ ਭੇਜਤਾ ਸੀ ਮਿਆਂਮਾਰ, ਰੰਗੂਨ, ਜਿਹਨੂੰ ਬਰਮਾ ਕਹਿੰਦੇ ਸੀ ਪਹਿਲਾਂ, ਉੱਥੇ ਭੇਜਿਆ ਸੀਗਾ।
ਉੱਥੇ ਬਰਮਾ ਦੇ ਵਿੱਚ ਨਾ ਇਹਨੂੰ ਰਿਸੀਵ ਕੀਤਾ ਸੀ ਨੈਲਸਨ ਨਾਂ ਦੇ ਅੰਗਰੇਜ਼ ਨੇ। ਬਰਮਾ 'ਚ ਵੀ ਅੰਗਰੇਜ਼ਾਂ ਦਾ ਰਾਜ ਸੀਗਾ ਉਸ ਟਾਈਮ। ਉਹ ਨੈਲਸਨ ਨਾ ਇਸ ਗੱਲ ਤੋਂ ਪਰੇਸ਼ਾਨ ਸੀਗਾ ਵੀ ਇੱਕ ਦੇਸ਼ ਦਾ ਬਾਦਸ਼ਾਹ ਹੈ, ਮੈਂ ਇਹਨੂੰ ਕਿੱਥੇ ਰੱਖੂੰਗਾ, ਮੈਂ ਜੇਲ੍ਹ 'ਚ ਰੱਖੂੰਗਾ। ਫਿਰ ਉਹਨੇ ਆਪਣਾ ਗੈਰਾਜ ਖਾਲੀ ਕਰਾਇਆ ਤੇ ਗੈਰਾਜ ਦੇ ਵਿੱਚ ਇਹਦੀ ਰਿਹਾਇਸ਼ ਕੀਤੀ ਹੈ। ਉਹ ਇਹਨੇ ਆਖਰੀ ਸਾਹ ਕਹਿੰਦੇ 1862 'ਚ ਲਈ ਹੈ। ਤੇ ਉਹ ਜੋ ਮੰਜ਼ਰ ਸੀਗਾ, ਉਹ ਨੈਲਸਨ ਨੇ ਆਪਣੇ ਬਿਆਨਾਂ ਰਾਹੀਂ ਕਿੱਦਾਂ ਕਿੱਦਾਂ ਕਿਆ ਹੋਇਆ, ਮੈਂ ਉਹੀ ਤੁਹਾਨੂੰ ਦੱਸੂੰਗਾ। ਵੀਡੀਓ ਮੈਂ ਬਹੁਤੀ ਲੰਬੀ ਨਹੀਂ ਕਰਨੀ। ਨੈਲਸਨ ਕਹਿੰਦਾ ਵੀ ਬਾਦਸ਼ਾਹ ਦੀ ਆਰਾਮਗਾਹ 'ਚ ਬਦਬੂ ਫੈਲ ਚੁੱਕੀ ਸੀ, ਮੌਤ ਦੀ ਖਾਮੋਸ਼ੀ ਛਾ ਚੁੱਕੀ ਸੀ। ਬਾਦਸ਼ਾਹ ਦਾ ਅੱਧਾ ਕੰਬਲ ਉਹਦੇ ਬਿਸਤਰੇ 'ਤੇ ਸੀਗਾ, ਅੱਧਾ ਥੱਲੇ ਸੀਗਾ। ਮੁਗ਼ਲ ਬਾਦਸ਼ਾਹ ਦੇ ਸੁੱਕੇ ਹੋਠਾਂ 'ਤੇ ਮੱਖੀਆਂ ਭਿਨ ਭਿਨਾ ਰਹੀਆਂ ਸੀਗੀਆਂ। ਨੈਲਸਨ ਕਹਿੰਦਾ, ਮੈਂ ਜ਼ਿੰਦਗੀ 'ਚ ਨਾ ਹਜ਼ਾਰਾਂ ਚਿਹਰੇ ਦੇਖੇ ਸੀਗੇ, ਪਰ ਐਨਾ ਲਾਚਾਰਗੀ ਬੇਚਾਰਗੀ ਵਾਲਾ ਚਿਹਰਾ ਨਹੀਂ ਦੇਖਿਆ ਕਦੇ। ਕਹਿੰਦਾ ਇਹ ਹਿੰਦੁਸਤਾਨ ਦਾ ਬਾਦਸ਼ਾਹ ਨਹੀਂ ਸੀ ਲੱਗ ਰਿਹਾ, ਕੋਈ ਭਿਖਾਰੀ ਲੱਗ ਰਿਹਾ ਸੀਗਾ। ਇੰਨੇ ਹਾਲਾਤ ਮਾੜੇ ਸੀਗੇ ਐਂਡ 'ਚ ਉਹਦੇ। ਬਾਦਸ਼ਾਹ ਦੀ ਜ਼ਿੰਦਗੀ ਖਤਮ ਹੋ ਚੁੱਕੀ ਸੀ ਤੇ ਹੁਣ ਦਫਨ ਕਰਨ ਦੀ ਉਹਦੀ ਤਿਆਰੀ ਚੱਲ ਰਹੀ ਸੀ, ਪਰ ਪੂਰੇ ਰੰਗੂਨ 'ਚ ਉਹਨੂੰ ਦਫਨ ਕਰਨ ਲਈ ਜਗ੍ਹਾ ਨਹੀਂ ਸੀ ਮਿਲ ਰਹੀ। ਤੇ ਉਹ ਜਿਹੜਾ ਰੈਸਟ ਹਾਊਸ ਸੀਗਾ ਜਿੱਥੇ ਰਹਿੰਦੇ ਸੀਗੇ, ਉਹਦੇ ਪਿੱਛੇ ਖਾਲੀ ਜਗ੍ਹਾ ਦੇਖ ਕੇ ਉੱਥੇ ਉਹਨੂੰ ਦਫਨ ਕੀਤਾ ਗਿਆ। ਤੇ ਬਾਦਸ਼ਾਹ ਖੈਰਾਤ 'ਚ ਮਿਲੀ 2-4 ਗਜ ਜ਼ਮੀਨ 'ਚ ਦਫਨ ਹੋ ਗਿਆ ਸਦਾ ਲਈ। ਤੇ ਬਾਦਸ਼ਾਹ ਨੇ ਨਾ ਜਿਹੜੀ ਆਪਣੇ ਆਖਰੀ ਟਾਈਮਾਂ 'ਚ ਉਸੇ ਗੈਰਾਜ 'ਚ ਗਜ਼ਲ ਲਿਖੀ ਸੀ, ਉਹ ਮੈਂ ਤੁਹਾਨੂੰ ਪੂਰੀ ਸੁਣਾਉਣਾ ਹੈ ਤੇ ਦੇਖਿਓ ਕਿੰਨਾ ਦਰਦ ਹੈ ਗਜ਼ਲ 'ਚ। लगता नहीं है जी मेरा उजड़े दियार में, किसकी बनी है आलम-ए-नापायेदार में। बुलबुल को बागबां से ना सय्याद से गिला, किस्मत में कैद लिखी थी फ़स्ल-ए-बहार में। कह दो इन हसरतों से कहीं और जा बसें, इतनी जगह कहाँ है दिले दागदार में। एक शाख गुल पे बैठ के बुलबुल है शादमान, कांटे बिछा दिए हैं दिले लालेज़ार में। उम्र दराज मांग के लाए थे चार दिन, दो आरज़ू में कट गए, दो इंतज़ार में। दिन ज़िंदगी ख़त्म हुए शाम हो गई, फैला के पाँव सोएंगे कुंजे मज़ार में। कितना है बदनसीब ज़फ़र, दफन के लिए 2 गज़ ज़मीन ना मिली कुएं जार में।
ਸੋ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਐਪਰੀਸ਼ੀਏਟ ਕਰਿਓ। ਫਿਰ ਮੈਂ ਅੱਗੇ ਵੀ ਇੱਦਾਂ ਦੇ ਕਿਸੇ ਟੌਪਿਕ 'ਤੇ ਅਲੱਗ ਜਿਹਾ ਤੇ ਵੀਡੀਓ ਲੈ ਕੇ ਆਵਾਂਗਾ। ਜ਼ਰੂਰ ਦੱਸਣਾ, ਜੇ ਹੋ ਸਕੇ ਤਾਂ ਸ਼ੇਅਰ ਕਰ ਦਿਓ ਤੇ ਬਾਕੀ ਕੋਈ ਗੱਲ ਨਹੀਂ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ ਅਲੱਗ ਜਿਹਾ ਟੌਪਿਕ ਤੇ। ਮੇਰੀਆਂ ਵੀਡੀਓ ਇਸ ਤਰ੍ਹਾਂ ਦੀਆਂ ਹਲਕੀਆਂ ਫੁਲਕੀਆਂ ਹੁੰਦੀਆਂ ਆ ਤੇ ਮੈਂ ਇਸ ਤਰ੍ਹਾਂ ਕਈ ਵਾਰੀ ਟਾਈਮ ਲੱਗ ਜਾਂਦਾ ਵੀਡੀਓ ਬਣਨ ਨੂੰ, ਕਈ ਵਾਰੀ ਹਫ਼ਤਾ, ਕਈ ਵਾਰੀ 2 ਹਫ਼ਤੇ ਵੀ ਲੱਗ ਜਾਂਦੇ ਆ। ਔਰ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਵੀ ਟੂ the point ਕੋਈ ਵੀਡੀਓ ਦਾ ਮਤਲਬ ਨਿਕਲੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ, ਰੱਬ ਰਾਖਾ।